ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲਾਸ ਐਂਜਲਸ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਜੁਲਾਈ ਦੇ ਵਿੱਚ। ਇੱਕ ਨੌਜਵਾਨ, ਸਿੱਖ ਨੌਜਵਾਨ ਪੈਂਤੀ ਸਾਲਾਂ ਦਾ, ਜਿਸ ਨੂੰ ਗੋਲੀ ਮਾਰੀ ਗਈ ਸੀ ਔਰ ਉਸ ਦੀ ਮੌਤ ਹੋ ਗਈ। ਹਸਪਤਾਲ ਲੈ ਗਏ ਸੀ, ਉਸ ਦੀ ਮੌਤ ਹੋ ਗਈ। ਕਿਉਂ ਗੋਲੀ ਮਾਰੀ? ਕਿਉਂਕਿ ਉਹ ਸੜਕ ਦੇ ਵਿੱਚ ਦਰਮਿਆਨ ਸ਼ਰੇਆਮ ਸੜਕ ਤੇ ਖੜ੍ਹ ਕੇ ਗੱਤਕਾ ਖੇਡ ਰਿਹਾ ਸੀ। ਗੱਤਕਾ ਵੀ ਇਕੱਲਾ ਖੇਡ ਰਿਹਾ ਸੀ, ਕਛਹਿਰਾ ਉਹਦੇ ਨਿੱਕਰ ਪਾਈ ਹੋਈ ਸੀ, ਨੀਲਾ ਪਟਕਾ, ਜੇ ਤੁਸੀਂ ਉਹਦੀ ਵੀਡੀਓ ਦੇਖੀ ਹੋਵੇ, ਤੇ ਉਹ ਖੰਡੇ ਨਾਲ ਗੱਤਕਾ ਖੇਡ ਰਿਹਾ, ਹੱਥ 'ਚ ਉਹਦੇ ਖੰਡਾ ਸੀ ਤੇ ਉਹਤੇ ਗੋਲੀ ਮਾਰੀ, ਉਹਦੀ ਮੌਤ ਹੋ ਗਈ। ਇੰਨੇ ਦਿਨਾਂ ਬਾਅਦ ਤੁਸੀਂ ਕਹੋਗੇ ਕਿ ਤੇਰਾਂ ਜੁਲਾਈ ਦੀ ਘਟਨਾ ਹੁਣ ਕਿਉਂ ਚਰਚਾ 'ਚ ਹੈ? ਉਹਦਾ ਕਾਰਨ ਹੈ, ਪੁਲਿਸ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਤੁਸੀਂ ਗੋਲੀ ਕਿਉਂ ਮਾਰੀ। ਤੇ ਉਹ ਪੁਲਿਸ ਦੇ ਜਿਹੜਾ ਇੱਥੇ ਕੈਮਰਾ ਲੱਗਿਆ ਹੁੰਦਾ ਨਾ, ਬਾਡੀ ਕੈਮ, ਉਹ ਵੀਡੀਓ ਉਹਨੇ ਜਾਰੀ ਕੀਤੀ ਹੈ ਇਹ ਦੱਸਣ ਲਈ ਇਹ ਸਾਡੇ ਤੇ ਹਮਲਾ ਕਰ ਰਿਹਾ ਸੀ, ਇਹ ਕਰ ਕੀ ਰਿਹਾ ਸੀ, ਤਾਂ ਅਸੀਂ ਗੋਲੀ ਮਾਰੀ। ਤੋ ਇਹ ਉਹਨੂੰ ਜਾਰੀ ਕਰਨੀ ਪਈ। ਇਹ ਮਾਮਲਾ ਕੀ ਹੈ ਸਾਰਾ? ਕਿਉਂ ਸਿੱਖ ਨੌਜਵਾਨ ਨੂੰ ਗੋਲੀ ਮਾਰੀ ਗਈ, ਉਹਦੀ ਮੌਤ ਹੋਈ? ਸਿੱਖ ਨੌਜਵਾਨ ਕਿਉਂ ਕਰ ਰਿਹਾ ਸੀ ਇਹ ਕੁਛ? ਸੜਕ ਤੇ ਖੜ੍ਹ ਕੇ ਇਕੱਲਾ ਹੀ ਬੰਦਾ ਟ੍ਰੈਫਿਕ ਦੇ ਦੌਰਾਨ ਉਹ ਹੱਥ 'ਚ ਖੰਡਾ ਲੈ ਕੇ ਗੱਤਕਾ ਕਿਉਂ ਖੇਡ ਰਿਹਾ ਸੀ? ਕੀ ਅਮਰੀਕਾ ਨੂੰ ਪਤਾ ਵੀ ਇਹ ਕੀ ਹੁੰਦਾ? ਅਮਰੀਕੇ ਨੂੰ ਮਸੇਟੇ ਸਮਝਦੇ ਸੀ, ਮਸੇਟੇ ਕੀ ਹੁੰਦਾ, ਤੇ ਇਹ ਕਿਉਂ ਤੇ ਗੋਲੀ ਮਾਰੀ? ਇਹ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ 'ਚ ਤੁਹਾਨੂੰ ਮਿਲਣਗੇ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Harjinder Walia YouTube ਨੂੰ, ਉਹ ਸਬਸਕ੍ਰਾਈਬ ਕਰ ਲਓ ਪਲੀਜ਼। ਹੁਣ ਗੱਲ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਇੱਕ ਨੌਜਵਾਨ ਹੈ, ਗੁਰਪ੍ਰੀਤ ਉਹਦਾ ਨਾਮ ਹੈ, ਸਿੱਖ ਹੈ, ਪਰ ਉਹਦੇ ਕੇਸਕੀ ਬੰਨ੍ਹੀ ਹੋਈ ਹੈ ਔਰ ਲੱਗਦਾ ਬਿਲਕੁਲ, ਮਤਲਬ ਮਾਫ ਕਰਨਾ ਮੈਨੂੰ ਜਿਹੜੇ ਲੋਕ, ਮੈਨੂੰ ਵੀ ਉਹਦੇ ਨਾਲ ਹਮਦਰਦੀ ਹੈ। ਇਹ ਨਹੀਂ ਹੈ ਕਿ ਉਹਦੀ ਮੌਤ ਹੋਈ ਹੈ, ਇੱਕ ਸਿੱਖ ਦੀ ਮੌਤ ਹੋਈ ਹੈ, ਮੈਨੂੰ ਪੂਰੀ ਹਮਦਰਦੀ ਹੈ, ਪਰ ਜਿਸ ਤਰੀਕੇ ਨਾਲ ਉਹ ਸੜਕ ਤੇ ਲੱਗਿਆ ਹੋਇਆ ਸੀ ਗੱਤਕਾ ਖੇਡਣ, ਉਹ ਤਾਂ ਮੈਨੂੰ ਲੱਗਿਆ ਕਿ ਮਾਨਸਿਕ ਤੌਰ ਤੇ ਉਹਦੀ ਪਤਾ ਨਹੀਂ ਕਿਹੜੀ ਅਵਸਥਾ ਸੀ। ਅਮਰੀਕਾ ਦੇ ਵਿੱਚ, ਅਮਰੀਕਾ ਦੀਆਂ ਸੜਕਾਂ, ਲਾਸ ਐਂਜਲਸ ਦੀਆਂ ਸੜਕਾਂ ਤੇ ਤੁਸੀਂ ਗੱਤਕਾ ਖੇਡ ਰਹੇ ਹੋ, ਉਹ ਵੀ ਹੱਥ 'ਚ ਖੰਡਾ ਲੈ ਕੇ, ਜਿਹਦੇ ਬਾਰੇ ਪੁਲਿਸ ਨੂੰ ਕੁਛ ਨਹੀਂ ਪਤਾ ਵੀ ਇਹ ਕੀ ਚੀਜ਼ ਹੁੰਦੀ ਹੈ। ਗੱਤਕਾ ਤਾਂ ਹੁਣ ਜਿਹੜੇ ਤੁਸੀਂ ਪੰਜਾਬੀ ਸੁਣੋਗੇ ਨਾ ਮੇਰੀ ਗੱਲ, ਤੁਹਾਨੂੰ ਤਾਂ ਪਤਾ ਨਾ ਵੀ ਗੱਤਕਾ ਕੀ ਹੁੰਦਾ। ਗੱਤਕਾ ਸਾਡੀ ਪਰੰਪਰਿਕ ਮਾਰਸ਼ਲ ਆਰਟ ਹੈ, ਯੁੱਧ ਕਲਾ ਹੈ ਸਿੱਖਾਂ ਦੀ ਇਹ। ਉਹਦੇ 'ਚ ਸਾਰੇ ਹਥਿਆਰ ਵਰਤੇ ਜਾਂਦੇ ਨੇ, ਉਹਦੇ 'ਚ ਲਾਠੀ ਨਾਲ ਵੀ, ਡੰਡੇ ਨਾਲ ਵੀ, ਕਿਸੇ ਨੇ ਡਾਂਗਾਂ ਨਾਲ ਵੀ ਲੜਾਈ ਸਿਖਾਈ ਜਾਂਦੀ ਹੈ, ਉਹਦੇ ਨਾਲ ਹਥਿਆਰਾਂ ਨਾਲ ਵੀ ਲੜਾਈ ਹੁੰਦੀ ਹੈ। ਉਹਦੇ ਤਾਂ ਮਤਲਬ ਮੈਨੂੰ ਤਾਂ ਕਈਆਂ ਦੇ ਨਾਂ ਵੀ ਨਹੀਂ ਪਤਾ ਜਿਹਦੇ ਨਾਲ ਲੜਾਈ ਹੁੰਦੀ ਹੈ। ਸੰਗਲ ਜਾਪਾ ਗੋਲਾ ਜਿਹੜਾ ਹੁੰਦਾ, ਜਦੋਂ ਬੰਦਾ ਘੇਰੇ 'ਚ ਆ ਜਾਂਦਾ, ਉਹ ਸਾਰਾ ਕੁਝ ਸਿਖਾਇਆ ਜਾਂਦਾ। ਗੱਤ ਗੱਤਕਾ ਆਪਣੇ ਆ ਜਦੋਂ ਨਗਰ ਕੀਰਤਨ ਚੱਲਦੇ ਨੇ, ਤੁਸੀਂ ਦੇਖਿਆ ਹੋਊਗਾ, ਉੱਥੇ ਵੀ ਲੋਕਾਂ ਨੇ ਦੇਖਿਆ, ਉੱਥੇ ਵੀ ਜਾਂਦੇ ਨੇ। ਲੇਕਿਨ ਅਮਰੀਕਨ ਪੁਲਿਸ ਨੂੰ ਕੀ ਪਤਾ ਹੈ ਵੀ ਇਹ ਕੀ ਕਰ ਰਿਹਾ, ਔਰ ਕੋਈ ਮੌਕਾ ਨਹੀਂ, ਇਕੱਲੇ ਹੀ ਕਰੀ ਜਾਂਦਾ, ਕਾਰ 'ਚੋਂ ਉਤਰਦਾ, ਇਹ ਕੰਮ ਕਰ ਰਿਹਾ। ਮਤਲਬ ਇਸ ਕਰਕੇ ਇੱਕ ਇੱਕ ਤਾਂ ਇਹ ਸਵਾਲ ਤਾਂ ਆਪਾਂ ਨੂੰ ਆਪਣੇ ਤੇ ਵੀ ਸਵੈ ਪੜਚੋਲ ਵੀ ਤਾਂ ਜ਼ਰੂਰੀ ਹੁੰਦੀ ਹੈ ਨਾ। ਅਸੀਂ ਇਹ ਕਹੀਏ ਜੀ ਸਿੱਖ ਤੇ ਗੋਲੀ ਮਾਰੀ, ਇਕੱਲੀ ਇਹ ਗੱਲ ਨਹੀਂ ਨਾ, ਸਿੱਖ ਕਰ ਕਿਉਂ ਰਿਹਾ ਸੀ? ਜਦੋਂ ਕੋਈ ਮੌਕਾ ਨਹੀਂ ਸੀ, ਜਦੋਂ ਕੋਈ ਗੱਲਬਾਤ ਨਹੀਂ ਸੀ, ਉਹ ਆਪਣੇ ਅਮਰੀਕਾ 'ਚ ਖੜ੍ਹਾ ਸੀ, ਉਸ ਕ ਜਿਸ ਕਲਚਰ ਨਾਲ ਉਹ ਬਿਲੋਂਗ ਕਰਦਾ ਉਹਨਾਂ ਨੂੰ ਪਤਾ ਨਹੀਂ ਸੀ। ਬਹੁਤ ਸਾਰੇ ਅਮਰੀਕਨਾਂ ਨੂੰ ਤਾਂ ਹਾਲੇ ਇਹ ਵੀ ਨਹੀਂ ਪਤਾ ਸਿੱਖ ਅਤੇ ਮੁਸਲਮਾਨਾਂ 'ਚ, ਪੱਗ ਵਾਲਿਆਂ 'ਚ ਕੀ ਫਰਕ ਹੈ। ਉਹ ਤਾਂ ਹਾਲੇ ਵੀ ਕਈ ਬਹੁਤ ਸਾਰੇ ਐਸੇ ਬੰਦੇ ਨੇ ਜਿਹੜੇ ਹੁਣ, ਹਾਲਾਂਕਿ ਇੰਨੀ ਅਵੇਅਰਨੈਸ ਦੀ ਲੋੜ ਹੈ ਔਰ ਲੱਗੇ ਹੋਏ ਨੇ ਲੋਕ ਕਿ ਸਿੱਖ ਵੱਖਰੇ ਹੁੰਦੇ ਨੇ, ਇਹ ਬਿਨ ਲਾਦਨ ਵਾਲੇ ਨਹੀਂ ਹੈਗੇ, ਲੇਕਿਨ ਨਹੀਂ ਪਤਾ ਬਹੁਤ ਸਾਰੇ ਲੋਕਾਂ ਨੂੰ। ਮੈਨੂੰ ਆਸਟ੍ਰੇਲੀਆ 'ਚ ਮੈਂ ਆਪ ਮਤਲਬ ਇਹਦਾ ਜਿਹੜਾ ਹੈ ਮੁਕਾਬਲਾ ਕੀਤਾ ਇਸ ਤਰ੍ਹਾਂ ਦੀ ਗੱਲ ਦਾ, ਅਤੇ ਉਹਨੂੰ ਦੱਸਣਾ ਪਿਆ ਵੀ ਇਹ ਨਹੀਂ, ਉਹ ਸਿੱਖ ਹੋਰ ਹੁੰਦੇ ਨੇ, ਬਿਨ ਲਾਦਨ ਕੋਈ ਹੋਰ ਕੌਮ ਦਾ ਸੀ। ਜਦੋਂ ਉਹਨਾਂ ਨੂੰ ਨਹੀਂ ਪਤਾ, ਤੁਸੀਂ ਉਹ ਗੱਤਕਾ ਉੱਥੇ ਖੇਡ ਰਿਹਾ ਬੰਦਾ। ਅਤੇ ਮੈਂ ਤਾਂ ਹੀ ਕਿਹਾ ਕਿ ਉਹਦੀ ਮਾਨਸਿਕ ਹਾਲਤ ਤਾਂ ਮੈਨੂੰ ਲੱਗਦਾ ਕਿ ਕਿਤੇ ਇੱਥੇ ਵੀ ਹੁੰਦੇ ਨੇ ਬਹੁਤ ਇਸ ਤਰ੍ਹਾਂ ਦੇ ਬੰਦੇ ਕਿ ਸ਼ਾਇਦ ਉਹ ਠੀਕ ਨਾ ਹੋਵੇ, ਮੈਨੂੰ ਨਹੀਂ ਪਤਾ, ਲੇਕਿਨ ਮੇਰੀ ਆਪਦੀ ਜੱਜਮੈਂਟ ਹੈ ਕਿ ਉਹ ਗੁਰਪ੍ਰੀਤ ਸਿੰਘ ਜਦੋਂ ਇਹ ਕਰ ਰਿਹਾ ਸੀ ਸਾਰਾ ਕੁਛ ਤੇ ਪੁਲਿਸ ਨੇ ਉਹਨੂੰ ਰੋਕਿਆ, ਉਹ ਨਹੀਂ ਰੁਕਿਆ। ਪੁਲਿਸ ਦੇ ਰੋਕਣ, ਪੁਲਿਸ ਜੋ ਦੱਸ ਰਹੀ ਹੈ, ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਵਾਰ-ਵਾਰ ਉਹਨੂੰ ਵਾਰਨਿੰਗ ਦਿੱਤੀ ਤੇ ਇਹ ਕਿਹਾ, ਪੁਲਿਸ ਨੇ ਤਾਂ ਇਹੀ ਕਹਿਣਾ ਸੀ ਨਾ ਉੱਥੇ ਵੀ ਤੂੰ ਵੈਪਨ ਸੁੱਟ ਦੇ, ਉਹਨੇ ਵੈਪਨ ਨਹੀਂ ਸੁੱਟਿਆ। ਉਹਨੇ ਮਤਲਬ ਆਪਾਂ ਨੂੰ ਲੱਗਦਾ ਕਿ ਉਹ ਵੈਪਨ ਨਹੀਂ, ਸਾਡਾ ਤਾਂ ਹਿੱਸਾ ਹੈ। ਸਾਡੇ ਲਈ ਪੰਜੇ ਕਕਾਰ ਸ੍ਰੀ ਸਾਹਿਬ ਤੋਂ ਇਲਾਵਾ ਵੀ ਅਸੀਂ ਕਿਰਪਾਨ, ਇਹ ਸਾਡੇ ਕਲਚਰ ਦਾ ਹਿੱਸਾ ਹੈ, ਸੋ ਅਸੀਂ ਇਹਨੂੰ ਸਮਝਦੇ ਹਾਂ। ਅਸੀਂ ਤਾਂ ਹਥਿਆਰ ਜੇ ਸਮਝਦੇ ਕਿ ਬੰਦੂਕ ਨੂੰ ਸਮਝਦੇ ਜਾਂ ਪਿਸਤੌਲ ਨੂੰ ਸਮਝਦੇ, ਇਹ ਤਾਂ ਸਾਡੇ ਆਪਦੇ ਨੇ, ਲੇਕਿਨ ਉਹਨਾਂ ਨੂੰ ਥੋੜ੍ਹੀ ਪਤਾ। ਉਹਨਾਂ ਨੇ ਕੀ ਸਮਝਿਆ, ਜਿਹੜੀ ਪੁਲਿਸ ਨੇ ਕਿਹਾ, ਪੁਲਿਸ ਕਹਿੰਦੀ ਅਸੀਂ ਸੋਚਿਆ ਮਸੇਟੇ ਹੈ। ਹੁਣ ਮਸੇਟੇ ਕੀ ਹੁੰਦਾ? ਮਸੇਟੇ ਇੱਕ ਸਪੈਨਿਸ਼ ਸ਼ਬਦ ਹੈ ਇਹ। ਸਪੈਨਿਸ਼ ਦੇ ਵਿੱਚ ਮਸੇਟੇ ਦਾ ਮਤਲਬ ਇੱਕ ਵੱਡਾ ਚਾਕੂ ਕਹਿ ਲਓ, ਜਿਹਦਾ ਬਲੇਡ ਵੀ ਵੱਡਾ, ਚੌੜਾ ਵੀ ਹੈ, ਲੰਬਾ ਵੀ ਹੈ, ਜਾਂ ਉਹਨੂੰ ਦੂਜੇ ਰੂਪ 'ਚ ਸਮਝ ਲਏ ਆਪਣੇ। ਇਹ ਲਾ- ਲਾਤੀਨ ਅਮਰੀਕਾ ਦੇ ਵਿੱਚ ਨਾ ਇਹ ਇੱਕ ਐਗਰੀਕਲਚਰਲ ਜਿਹੜਾ ਟੂਲ ਹੈ, ਮਤਲਬ ਖੇਤੀਬਾੜੀ ਦਾ ਸੰਦ ਹੈ। ਫਿਰ ਆਪਾਂ ਸਮਝਦੇ ਹਾਂ ਇਹਨੂੰ ਆਪਣੇ ਤਰੀਕੇ ਨਾਲ। ਇਹ ਕੁਹਾੜੀ ਹੈ ਉਹਨਾਂ ਦੀ, ਜਿਹੜਾ ਮਸੇਟੇ ਹੁੰਦਾ ਉਹ ਕੁਹਾੜੀ ਵਾਂਗ ਉਹਨੂੰ ਸਮਝਦੇ ਨੇ ਕਿ ਉਹ ਉਹਦੇ ਦੋ ਕੰਮ ਲੈਂਦੇ ਨੇ, ਲੜਾਈ 'ਚ ਵੀ ਉਹ ਕੰਮ ਆਉਂਦਾ ਤੇ ਉਹ ਦਰਖਤਾਂ ਨੂੰ ਕੱਟਣ ਲਈ ਵੀ ਕੰਮ ਲੈਂਦੇ ਨੇ। ਬਹੁਤ ਵਾਰ ਆਪਾਂ ਵੀ ਇਹ ਕਰਦੇ ਹਾਂ, ਆਪਣੇ ਲਈ ਵੀ ਕੁਹਾੜੀ ਜਿਹੜੀ ਹੈ ਦੋਨੇ ਕੰਮ ਕਰਦੀ ਹੈ। ਅਸੀਂ ਵੀ ਇਹੀ ਕਰਦੇ ਹਾਂ, ਜੇ ਲੜਦੇ ਹਾਂ ਲੜਾਈ ਵੀ ਹੋ ਜਾਂਦੀ ਹੈ ਕੁਹਾੜੀ ਨਾਲ, ਸਿਰ ਪਾੜ ਜਾਂਦੇ ਨੇ ਤੇ ਇੱਧਰ ਵੀ। ਹੁਣ ਪੁਲਿਸ ਕਹਿੰਦੀ ਅਸੀਂ ਉਹਦੇ ਹੱਥ 'ਚ ਮਸੇਟੇ ਸੀ, ਪੁਲਿਸ ਨੂੰ ਖੰਡੇ ਦਾ ਨਹੀਂ ਪਤਾ ਨਾ, ਉਹਨਾਂ ਨੇ ਤਾਂ ਦਾਅਵਾ ਇਹੀ ਕੀਤਾ, ਕਹਿੰਦੇ ਅਸੀਂ ਕਿਹਾ ਵੀ ਇਹ ਤੂੰ ਜਿਹੜਾ ਹੈ ਇਸ ਨੂੰ ਸਿੱਟ ਦੇ, ਨਹੀਂ ਸਿੱਟਿਆ। ਪਿਆਰੇ ਦਰਸ਼ਕੋ, ਮੈਂ ਜਦੋਂ ਇਹ ਵੀਡੀਓ ਦੇਖੀ, ਕਈ ਵਾਰ ਦੇਖੀ, ਜਿਹੜੀ ਪੁਲਿਸ ਨੇ ਆਪਦੀ ਬਾਡੀ ਕੈਮ ਤੋਂ ਜਿਹੜੀ ਜਾਰੀ ਕੀਤੀ ਹੈ ਨਾ ਹੁਣ, ਉਹ ਮੈਂ ਦੇਖੀ, ਸੱਚਮੁੱਚ ਹੀ ਉਹ ਭੱਜ ਕੇ ਤਾਂ ਆ ਰਿਹਾ, ਪੁਲਿਸ ਵੱਲ ਨੂੰ ਭੱਜ ਕੇ ਆ ਰਿਹਾ ਜਦੋਂ ਪੁਲਿਸ ਗੋਲੀ ਮਾਰਦੀ ਹੈ। ਇਹ ਨਹੀਂ ਪਤਾ ਪੁਲਿਸ ਤੇ ਹਮਲਾ, ਜੇ ਭੱਜਿਆ ਹੁੰਦਾ ਤਾਂ ਹੋ ਸਕਦਾ ਹਮਲਾ। ਆਪਾਂ ਵੀ ਤਾਂ ਇੱਥੇ ਦੇਖਦੇ ਹਾਂ, ਬਹੁਤ ਵਾਰ ਬਹੁਤ ਕੁਛ ਹੁੰਦਾ, ਤੋ ਆਪਾਂ ਨਿਹੰਗਾਂ ਦਾ ਦੇਖਿਆ ਨਾ, ਲੇਕਿਨ ਉਹਦੇ ਪਿੱਛੇ ਚਲੋ ਕਾਰਨ ਕੋਈ ਵੀ ਹੋਵੇ, ਲੇਕਿਨ ਉਹ ਭੱਜਿਆ ਤਾਂ ਆਉਂਦਾ, ਉਹਦੇ ਉਹ ਗੋਲੀ ਮੇਰਾ ਖਿਆਲ ਸ਼ਾਇਦ ਕਾਰ 'ਚ ਬੈਠੇ ਗੋਲੀ ਮਾਰਦਾ ਪੁਲਿਸ ਵਾਲਾ ਤੇ ਉਹ ਡਿੱਗ ਪੈਂਦਾ, ਉਹਨੂੰ ਹਸਪਤਾਲ 'ਚ ਲੈ ਕੇ ਜਾਂਦੇ ਨੇ। ਹਸਪਤਾਲ 'ਚ, ਇਹ ਤੇਰਾਂ ਜੁਲਾਈ ਦੀ ਘਟਨਾ ਹੈ, ਤੇ ਉਹ ਹਸਪਤਾਲ 'ਚ ਜਾਂਦੇ ਨੇ, ਉੱਥੇ ਉਹਦੀ ਮੌਤ ਹੋ ਜਾਂਦੀ ਹੈ। ਇਹ ਘਟਨਾ ਹੈ। ਹੁਣ ਫਿਰ ਪੈ ਗਿਆ ਰੌਲਾ, ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੇ ਗਲਤ ਕੀਤਾ, ਇਹ ਇਹਨੂੰ ਮਾਰਨ ਦੀ ਕੀ ਲੋੜ ਸੀ, ਇਹ ਤੋਂ ਹਥਿਆਰ, ਗੱਲ ਵੈਸੇ ਇਹ ਵੀ ਠੀਕ ਹੈ, ਮਤਲਬ ਉਹ ਪੁਲਿਸ ਵਾਲਿਆਂ ਕੋਲ ਇੰਨੇ ਹਥਿਆਰ, ਇੰਨੇ ਤਰੀਕੇ, ਉਹ ਕਿੰਨਾ ਕੁ ਚਿਰ ਮਤਲਬ ਕਰਦਾ, ਉਹਨੂੰ ਗੋਲੀ ਨਾ ਮਾਰਦੇ, ਜੇ ਗੋਲੀ ਮਾਰ ਸੀ ਲੱਤ 'ਚ ਮਾਰਦੇ, ਅੱਜ ਜਿਵੇਂ ਪੰਜਾਬ ਵਾਲੇ ਕਰਦੇ ਨੇ, ਹਰ ਰੋਜ਼ ਹੀ ਮੁਕਾਬਲਾ ਦਿਖਾਉਂਦੇ ਨਹੀਂ, ਮਤਲਬ ਲੱਤ 'ਚ ਗੋਲੀ ਮਾਰਦੇ, ਉਹਨੇ ਤਾਂ ਜ਼ਖਮੀ ਕਰਨਾ ਸੀ, ਉਹਨੂੰ ਮਾਰਨ ਲਈ ਗੋਲੀ ਕਿਉਂ ਚਲਾਈ? ਇਹ ਸਵਾਲ ਤਾਂ ਇਹ ਵੀ ਹੈ ਨਾ ਕਿ ਕੀ ਉਹਨਾਂ ਦੀ ਟ੍ਰੇਨਿੰਗ, ਸਾਡੇ ਵਾਲੀ ਜਿਹੜੀ ਟ੍ਰੇਨਿੰਗ ਹੈ ਵੀ ਜੇ ਬੰਦਾ ਤੁਹਾਨੂੰ ਲੱਗਦਾ ਹੈ ਪਹਿਲਾਂ ਉਹਨੂੰ ਰੋਕੋ, ਲੱਤ 'ਚ ਗੋਲੀ ਮਾਰੋ ਤੇ ਡਿੱਗ ਪਊਗਾ, ਕਾਬੂ ਕਰ ਲਓ ਜੇ ਉਹ ਕਾਬੂ ਕਰਨਾ ਚਾਹੁੰਦੇ। ਲੇਕਿਨ ਪੁਲਿਸ ਦੀ ਦਲੀਲ ਇਹ ਹੈ ਕਿ ਜੀ ਇਹਦੇ ਹੱਥ 'ਚ ਮਸੇਟੇ ਸੀ, ਅਸੀਂ ਇਹਦੇ ਇਹ ਸਾਡੇ ਤੇ ਹਮਲਾ ਕਰਨ ਲੱਗਿਆ ਸੀ, ਇਹਦੇ ਗੋਲੀ ਮਾਰੀ। ਉਹਦੇ ਦੱਸਣ ਲਈ, ਇਹ ਪ੍ਰੂਵ ਕਰਨ ਲਈ ਕਿ ਅਸੀਂ ਗੋਲੀ ਗਲਤੀ ਨਹੀਂ ਚਲਾਈ, ਅਸੀਂ ਸਹੀ ਸੀ ਆਪਦੀ ਥਾਂ, ਕਿਉਂਕਿ ਸਾਡੇ ਤੇ ਹਮਲਾ ਕਰ ਰਿਹਾ ਸੀ, ਇਸ ਕਰਕੇ ਉਹਨਾਂ ਨੇ ਇਹ ਵੀਡੀਓ ਜਾਰੀ ਕੀਤੀ। ਹੁਣ ਸਵਾਲ ਦੋ ਉੱਠਦੇ ਨੇ, ਬਿਲਕੁਲ ਨਿਰਪੱਖ ਹੋ ਕੇ ਜਿਹੜੇ ਆ ਸਿੱਖ ਸੰਸਥਾਵਾਂ ਅਮਰੀਕਾ 'ਚ ਵੀ ਕੰਮ ਕਰਦੀਆਂ ਨੇ, ਉਹ ਵੀ ਸੋਚਣ ਕਿ ਜਦੋਂ ਸਾਨੂੰ ਪਤਾ ਹੈ ਕਿ ਅਮਰੀਕਾ ਨੂੰ ਸਾਡੇ ਕਲਚਰ ਦਾ ਨਹੀਂ ਪਤਾ, ਅਮਰੀਕਾ ਨੂੰ ਸਾਡੇ ਹਾਲੇ ਤੱਕ ਦਾ ਸਾਡੀ ਪਛਾਣ ਦਾ ਹੀ ਨਹੀਂ ਪਤਾ ਸਹੀ ਤਰੀਕੇ ਨਾਲ, ਹਰ ਰੋਜ਼ ਨਸਲੀ ਉੱਥੇ ਜਿਹੜੇ ਹੁੰਦੇ ਨੇ ਹਮਲੇ, ਤੇ ਉਸ ਵੇਲੇ ਇਹ ਬੰਦਾ ਉੱਥੇ ਕਿਉਂ ਗੱਤਕਾ ਖੇਡਦਾ ਸੀ? ਸਾਡੇ ਆਪਦੇ ਬੰਦਿਆਂ ਨੂੰ, ਜਿਹਨਾਂ ਨੂੰ ਅਸੀਂ ਲੈ ਕੇ ਜਾਂਦੇ ਹਾਂ, ਜਿੱਥੇ ਆਉਂਦੇ ਨੇ, ਜਾਂ ਜਿਹੜੇ ਸਿਆਣੇ ਬੰਦੇ ਨੇ, ਉਹਨਾਂ ਨੂੰ ਇਸ ਗੱਲ ਨੂੰ ਬਰੀਫ ਕਰੋ, ਉਹਨਾਂ ਨੂੰ ਸਮਝਾਓ, ਸਿਖਾਓ ਵੀ ਇਸ ਤਰ੍ਹਾਂ ਨਹੀਂ, ਕਿਸੇ ਦੂਜੇ ਦੇਸ਼ ਦੇ ਵਿੱਚ ਜਾ ਕੇ ਉਹਦੇ ਕਲਚਰ ਬਾਰੇ ਸਮਝੋ, ਜਾਂ ਉਹ ਤੁਹਾਡੇ ਕਲਚਰ ਬਾਰੇ ਨਹੀਂ ਸਮਝਦਾ, ਇਹ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ। ਤਾਂ ਇਹ ਇਹ ਗੱਲ ਮੈਂ ਸਮਝਦਾ ਦੁੱਖ ਹੈ, ਮੈਂ ਬਾਰ-ਬਾਰ ਕਹਿੰਦਾ ਕਿ ਵੀ ਉਹ ਨਹੀਂ ਗੋਲੀ ਮਾਰਨੀ ਚਾਹੀਦੀ ਸੀ, ਪਰ ਉਹ ਉਹਦਾ ਉਹਦਾ ਇਹ ਸੜਕ ਤੇ ਸ਼ਰੇਆਮ ਗੱਤਕਾ ਖੇਡਣਾ ਵੀ ਕੋਈ ਠੀਕ ਗੱਲ ਨਹੀਂ ਸੀ, ਜਿਸ ਤਰੀਕੇ ਨਾਲ ਉਹ ਲੱਗਿਆ ਹੋਇਆ ਸੀ। ਔਰ ਮੈਂ ਸ਼ੁਰੂ 'ਚ ਕਿਹਾ, ਜਿਵੇਂ ਮੈਨੂੰ ਲੱਗਦਾ ਕਿ ਉਹਦੀ ਪਤਾ ਨਹੀਂ ਕਿਸ ਕਿਸਮ ਦੀ ਮਾਨਸਿਕ ਅਵਸਥਾ ਸੀ ਕਿ ਉੱਥੇ ਅਮਰੀਕਾ 'ਚ ਕਿੰਨੀਆਂ ਟੈਨਸ਼ਨ, ਕਿੰਨੇ ਡਿਪਰੈਸ਼ਨ, ਕਿੰਨਾ ਕੁਛ ਤਾਂ ਹੁੰਦਾ ਸਾਡੇ ਜਦੋਂ ਅਸੀਂ ਉੱਥੋਂ ਜਾਂਦੇ ਹਾਂ, ਘਰਾਂ ਤੋਂ ਦੂਰ ਜਾਂਦੇ ਹਾਂ। ਰੱਬ ਜਾਣਦਾ ਵੀ ਕਿਸ ਤਰ੍ਹਾਂ ਦੀ ਮਾਨਸਿਕ ਅਵਸਥਾ 'ਚ ਉਹ ਇਹੋ ਜਿਹਾ ਕੁਛ ਕਰ ਰਿਹਾ ਸੀ ਜਾਂ ਕਿਉਂ ਕਰ ਰਿਹਾ ਸੀ। ਹੁਣ ਹੁਣ ਕਿਹੜਾ ਆ ਕੇ ਦੱਸੂਗਾ ਵੀ ਮੈਂ ਕਿਉਂ ਸੜਕ 'ਤੇ ਲੋਕਾਂ ਦੇ ਮਤਲਬ ਟ੍ਰੈਫਿਕ ਰੁਕੀ ਹੋਈ ਹੈ, ਪੁਲਿਸ ਉਹਦੇ ਮਗਰ ਹੈ, ਤੇ ਤੂੰ ਇਹੋ ਜਿਹਾ ਡਰਾਮਾ, ਜਿਹੜਾ ਡਰਾਮਾ ਹੀ ਹੈ ਜੋ ਹੋਰ ਕੀ ਆ, ਗੱਤਕਾ ਖੇਡਣ ਕਿਹਨੂੰ ਦਿਖਾ ਰਿਹਾ ਸੀ ਉਹ? ਮਤਲਬ ਅਮਰੀਕਨਾਂ ਨੂੰ ਦਿਖਾ ਰਿਹਾ ਸੀ, ਜਿਨ੍ਹਾਂ ਨੂੰ ਸਮਝ ਕੁਛ ਨਹੀਂ ਹੈ। ਉਹਨਾਂ ਨੇ ਇਹ ਸਮਝ ਲਿਆ ਵੀ ਇਹ ਤਾਂ ਹਮਲਾ ਕਰਨ ਆਇਆ ਤੇ ਗੋਲੀ ਮਾਰੀ। ਇਹਦੇ ਨਾਲ ਸੱਚਮੁੱਚ ਹੀ ਸਾਡੀ ਕਮਿਊਨਿਟੀ ਤੇ ਵੱਡੇ ਸਵਾਲ ਉੱਠਦੇ ਨੇ। ਤੇ ਪਹਿਲਾਂ ਹੀ ਹੁਣ ਤਾਂ ਟਰੰਪ ਜਿਹੜਾ ਹੈ ਸਾਡੀ ਕਮਿਊਨਿਟੀ, ਹਾਲੇ ਤਾਂ ਡਰਾਈਵਰ ਵਾਲਾ ਮਸਲਾ ਹਰਜਿੰਦਰ ਸਿੰਘ ਵਾਲਾ ਨਹੀਂ ਹਾਲੇ ਹੱਲ ਹੋਇਆ, ਤੁਹਾਡੇ ਸਾਹਮਣੇ ਆਪਾਂ, ਉਹ ਤਾਂ ਇਹੋ ਜਿਹੇ ਮੌਕੇ ਭਾਲਦੇ ਨੇ ਉਹ ਤਾਂ, ਤੇ ਅਸੀਂ ਇਹੋ ਜਿਹਾ ਕੁਛ ਕਰ ਰਹੇ ਹਾਂ ਇੱਥੇ। ਇਹ ਵੀ ਤਾਂ ਇੱਕ ਵੱਡਾ ਸਵਾਲ ਹੈ ਨਾ। ਇਹਨੂੰ ਜੇ ਤੁਸੀਂ ਸਾਡੀਆਂ ਸੰਸਥਾਵਾਂ ਜਿਹੜੀਆਂ ਲੱਗੀਆਂ ਨੇ, ਅਸੀਂ ਅਸੀਂ ਕਦੋਂ ਕਹਿੰਦੇ ਹਾਂ ਕਿ ਇਸ ਤਰ੍ਹਾਂ ਸਾਡੇ ਨੌਜਵਾਨ ਜਾਣ, ਪਰ ਅਸੀਂ ਇਹ ਵੀ ਨਹੀਂ ਕਹਿੰਦੇ ਸਾਡੇ ਨੌਜਵਾਨ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਉੱਥੇ ਜਾ ਕੇ, ਜਿਹਦੇ ਬਾਰੇ ਸਾਡੇ ਸਾਰਿਆਂ ਨੂੰ ਭੁਗਤਣਾ ਪਵੇ ਜਾਂ ਇਹ ਹੋਵੇ। ਤੋ ਇਹ ਜਿਹੜਾ ਕੁਛ ਹੋਇਆ ਹੈ, ਜਿਹੜਾ ਗੁਰਪ੍ਰੀਤ ਦੀ ਉੱਥੇ ਮੌਤ ਹੋਈ ਹੈ, ਬਹੁਤ ਦੁੱਖ ਹੈ। ਲੇਕਿਨ ਇਹ ਦੁੱਖ ਦੇ ਨਾਲ ਨਾਲ ਮੇਰਾ ਇੱਕ ਸੁਜੈਸ਼ਨ ਹੈ, ਜਿਹੜੇ ਸਿੱਖ ਬਾਹਰ ਗਏ ਨੇ, ਜਿਹੜੀਆਂ ਸੰਸਥਾਵਾਂ, ਜਿਹੜੇ ਗੁਰੂ ਘਰ, ਉਹਨਾਂ ਦੀਆਂ ਪ੍ਰਬੰਧਕ, ਉਹਨਾਂ ਦੇ ਮੈਨੇਜਮੈਂਟ, ਇਸ ਪਰ ਖਿਆਲ ਰੱਖਣ ਕਿ ਜਿਹੜੇ ਬੰਦਿਆਂ ਨੂੰ ਤੁਸੀਂ ਬੁਲਾਉਣੇ ਹੋ, ਜੇ ਉਹ ਉਹਨਾਂ ਚੋਂ ਹੈ ਵੀ ਤੁਸੀਂ ਕੋਈ ਕਿਸੇ ਨੂੰ ਬੁਲਾਇਆ ਹੋਇਆ, ਕੋਈ ਕੀਰਤਨ ਕਰਨ ਬੁਲਾਇਆ ਜਾਂ ਉਹਨਾਂ ਚੋਂ ਜਾਂ ਜਿਹੜਾ ਵੀ ਹੈ, ਹਾਲੇ ਉਹਦੀ ਪੂਰੀ ਜਾਣਕਾਰੀ ਗੁਰਪ੍ਰੀਤ ਬਾਰੇ ਮਿਲਣੀ ਹੈ, ਜਦੋਂ ਮਿਲਦੀ ਹੈ ਮੈਂ ਤੁਹਾਨੂੰ ਉਹਦੇ 'ਚੋਂ ਕਰਦਾ, ਪਰ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਉਹਦੇ 'ਚ ਮੈਂ ਆਪਣੀ ਟਿੱਪਣੀ ਇਹੀ ਕੀਤੀ ਹੈ ਕਿ ਦੇਖੋ, ਹੋਇਆ ਗਲਤ, ਪਰ ਇਹ ਵੀ ਠੀਕ ਨਹੀਂ ਕਰ ਰਿਹਾ ਸੀ, ਇਸ ਨੂੰ ਲੋੜ ਨਹੀਂ ਸੀ ਜਿਸ ਤਰੀਕੇ ਨਾਲ ਹਥਿਆਰ ਨਾਲ ਇਹ ਗੱਤਕਾ ਖੇਡ ਰਿਹਾ ਸੀ। ਸਾਡੇ ਲਈ ਜੇ ਪੰਜਾਬ 'ਚ ਖੇਡਦਾ ਆਮ ਗੱਲ ਹੈ, ਕੋਈ ਗੱਲ ਨਹੀਂ ਬਈ, ਤੇ ਲੇਕਿਨ ਉੱਥੇ ਉੱਥੋਂ ਦੀ ਪੁਲਿਸ ਨੂੰ ਸਾਡੇ ਕਲਚਰ ਦਾ ਨਹੀਂ ਪਤਾ ਸੀ। ਉਸਨੇ ਨਾ ਉਹਨੇ ਸਾਡੀ ਮਾਰਸ਼ਲ ਆਰਟ ਨੂੰ ਉਹਨਾਂ ਦੀ ਪੁਲਿਸ ਸਮਝਦੀ ਹੈ, ਨਾ ਹੀ ਸਾਡੇ ਖੰਡੇ ਨੂੰ ਸਮਝਦੀ ਹੈ। ਉਹਨਾਂ ਨੇ ਇੱਕ ਨੂੰ ਵੈਪਨ ਸਮਝ ਕੇ, ਉਹ ਵੀ ਮਸ਼ੇਟਾ ਵੈਪਨ ਸਮਝ ਕੇ ਤੇ ਗੋਲੀ ਮਾਰੀ ਤੇ ਇੱਕ ਇਹ ਨੌਜਵਾਨ ਦੁਨੀਆ ਤੋਂ ਚੱਲ ਬਸਿਆ। ਬੜੀ ਦੁੱਖ ਦੀ ਗੱਲ ਹੈ, ਨਹੀਂ ਹੋਣਾ ਚਾਹੀਦਾ ਸੀ। ਦੋਨੇ ਪਾਸੇ ਨੌਜਵਾਨਾਂ ਨੂੰ ਵੀ, ਸਾਡੇ ਸਿੱਖ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦੀ ਹੈ, ਐਸੀਆਂ ਗੱਲਾਂ ਤੋਂ ਆਪਾਂ ਬਚ ਕੇ ਰਹੀਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।